ਜਦੋਂ ਸ੍ਰੀ ਅਕਾਲ ਤਖਤ ਸਾਹਿਬ ਤੇ ਸਿੱਖਾਂ ਦਾ ਮਣਾ ਮੂੰਹੀ ਖੂਨ ਇਸ ਮੁਲਕ ਦੀ ਸਰਕਾਰ ਨੇ ਤੋਪਾਂ ਤੇ ਟੈਂਕਾਂ ਨਾਲ ਵਹਾਇਆ, ਬੱਚਿਆਂ ਤੱਕ, ਮਾਵਾਂ ਤੋਂ ਬੱਚੇ ਵਿਛੜੇ, ਉਹ ਦਰਦਮਈ ਸੀਨ ਦੇ ਦਿਨ ਚੱਲਦੇ ਨੇ। ਪਰ ਉਸ ਸੀਨ ਦੇ ਵਿੱਚ ਇੱਕ ਖਾਲਸੇ ਦੀ, ਮੈਂ ਸਮਝਦਾ ਕਿ ਨਵੀਂ ਜਨਰੇਸ਼ਨ, ਨਵੀਂ ਪੀੜ੍ਹੀ ਨੇ ਸਦੀਆਂ ਪੁਰਾਣੇ ਇਸ ਧਰਤੀ ਤੋਂ ਔਰ ਵਿਦਵਾਨਾਂ ਦੇ ਕਹੇ ਹੋਏ ਬੋਲ ਪੰਜਾਬ ਜਿਉਂਦਾ ਗੁਰਾਂ ਦੇ ਨਾਂ ਤੇ ਅੱਜ ਭਾਈ ਅੰਮ੍ਰਿਤਪਾਲ ਸਿੰਘ ਦੀ ਜਿੱਤ, ਭਾਈ ਸਰਬਜੀਤ ਸਿੰਘ ਦੀ ਜਿੱਤ, ਫਰੀਦਕੋਟ ਔਰ ਖਡੂਰ ਸਾਹਿਬ, ਔਰ ਜਿੱਤ ਵੀ ਬਹੁਤ ਵੱਡੇ ਮਾਰਜਨ ਦੀ, ਜਿਹਦਾ ਕੋਈ ਜਿਹੜਾ ਐਨਾਲਿਸਿਸ ਕਰਨ ਵਾਲਾ ਹੈ, ਕੋਈ ਸੱਜੇ ਖੱਬੇ ਦੀਆਂ ਜਿਹੜਾ ਉਹਦੇ ਵਿੱਚ ਤਸਕੀਮਾਂ ਲਾ ਕੇ ਇਹਦੇ ਤੇ ਕੋਈ ਕਿੰਤੂ ਨਹੀਂ ਕਰ ਸਕਦਾ, ਇੱਕ ਕਲੀਅਰ ਕੱਟ ਜਿੱਤ ਹੈ। ਸੋ ਇਹ ਠੀਕ ਆ, ਅਸੀਂ ਇਹਨਾਂ ਦਿਨਾਂ ਵਿੱਚ ਵਧਾਈ ਦੇਣੀ ਵਾਜਬ ਨਹੀਂ ਸਮਝਦੇ, ਪਰ ਇਹਨਾਂ ਦਿਨਾਂ ਦੇ ਵਿੱਚ ਹੀ ਮੈਂ ਸਮਝਦਾ, ਸੋ ਜਿੱਥੇ ਇਹਨਾਂ ਗੁਰਸਿੱਖਾਂ ਨੂੰ ਗੁਰੂ ਪੰਥ ਖਾਲਸੇ ਨੇ ਜਿੱਤ ਦਿੱਤੀ ਹੈ, ਇਹਨਾਂ ਨੂੰ ਇਸ ਮੈਦਾਨ ਵਿੱਚ ਲਿਆਉਣ ਵਾਲੇ, ਇਹਨਾਂ ਦੀ ਸਪੋਰਟ ਕਰਨ ਵਾਲੇ, ਭਾਵੇਂ ਚਾਹੁੰਦਾ ਹਰ ਸਿੱਖ ਸੀ, ਮੈਂ ਆਸ ਕਰਦਾ ਕਿ ਜਿਸ ਤਰ੍ਹਾਂ ਦੀ ਇਸ ਵਕਤ ਸਿੱਖਾਂ ਦੀ ਰਾਜਨੀਤੀ ਬਿਲਕੁਲ ਹਾਸ਼ੀਏ ਤੇ ਚਲੀ ਗਈ ਸੀ, ਉਸ ਰਾਜਨੀਤੀ ਨੂੰ ਇੱਕ ਨਵੀਂ ਦਸ਼ਾ ਤੇ ਦਿਸ਼ਾ ਮਿਲੀ ਹੈ, ਬਸ਼ਰਤ ਹੈ ਕਿ ਜਿੱਤਣ ਵਾਲੇ ਬੀਤੇ ਤੋਂ ਸਬਕ ਲੈ ਕੇ, ਕਿਉਂਕਿ ਜੇ ਅੱਜ ਸਾਡੇ ਤੇ ਲਗਾਤਾਰ ਰਾਜ ਹੋਇਆ, ਖਾਸ ਕਰਕੇ ਜਿਹੜਾ ਅਸੀਂ ਬਾਦਲ ਦਲ ਦਾ ਰਾਜ ਹੈ, ਉਹਦੇ ਜਿੱਤਣ ਦਾ ਇੱਕੋ ਇੱਕ ਰਾਜ ਰਿਹਾ ਕਿ ਹਮੇਸ਼ਾ ਪੰਥਕ ਜਥੇਬੰਦੀਆਂ ਫੇਲੀਅਰ ਹੁੰਦੀਆਂ ਰਹੀਆਂ ਤੇ ਸਾਡਾ ਇੱਕ ਦੂਸਰੇ ਤੇ ਵਿਸ਼ਵਾਸ ਨਾ ਹੋਣ ਕਰਕੇ। ਸੋ ਨਵੇਂ ਯੁੱਗ, ਨਵੀਂ ਪੀੜ੍ਹੀ ਨੇ ਨਵੀਂ ਸ਼ੁਰੂਆਤ ਕੀਤੀ ਆ। ਇਹ ਪੰਜਾਬ ਜਿਉਂਦਾ ਗੁਰਾਂ ਦੇ ਨਾਂ ਤੇ, ਕਿਉਂਕਿ ਇੱਥੇ ਬਹੁਤ ਕਾਫੀ ਸਮੇਂ ਤੋਂ ਇੱਕ ਨਵਾਂ ਜਿਹੜਾ ਟ੍ਰੈਂਡ ਸੀਗਾ, ਉਹ ਅਸੀਂ ਦੇਖਿਆ ਕਿ ਇੱਥੇ ਦੀਆਂ ਰਾਜ ਕਰਨ ਵਾਲੀਆਂ ਪਾਰਟੀਆਂ, ਉਹਨਾਂ ਨੇ ਹਮੇਸ਼ਾ ਇਹ ਸੋਚਿਆ ਕਿ ਸਿੱਖਾਂ ਦੀ ਵੋਟ ਇੰਨੀ ਜਗ੍ਹਾ ਵੰਡੀ ਜਾਣੀ ਹੈ, ਤਾਂ ਸਿੱਖਾਂ ਨੂੰ ਕੁੱਟੋ ਵੀ, ਲੁੱਟੋ ਵੀ, ਇਹਨਾਂ ਦੇ ਮੁੱਦਿਆਂ ਨਾਲ ਜਜ਼ਬਾਤ ਖਿਲਵਾੜ, ਚਾਹੇ ਉਹ ਬਰਗਾੜੀ ਦਾ। ਪਰ ਇਸ ਗੱਲ ਦੇ ਉੱਤੇ ਜਿਹੜੀ ਅੱਜ ਇਹ ਜਿੱਤ ਨੇ ਇਹ ਦੱਸਿਆ ਕਿ ਪੰਜਾਬ ਦੀ ਜਿਹੜੀ ਰਾਜਨੀਤੀ ਹੈ, ਉਹ ਸਿੱਖਾਂ ਨੂੰ ਦਰਕਨਾਰ ਕਰਕੇ ਜਿਹੜੀ ਇੱਥੇ ਨਹੀਂ ਹੋ ਸਕਦੀ। ਸੋ ਇਹ ਇੱਕ ਵੱਡਾ ਸੁਨੇਹਾ ਇਹ ਸੈਂਟਰ ਦੀਆਂ ਪਾਰਟੀਆਂ ਨੂੰ, ਮੈਂ ਉਹਦੇ ਵਿੱਚ ਅਕਾਲੀ ਦਲ ਬਾਦਲ ਨੂੰ ਵਿੱਚ ਹੀ ਸ਼ਾਮਲ ਕਰਦਾ, ਕਿਉਂਕਿ ਇਹ ਸਿੱਖਾਂ ਨੂੰ ਕੁੱਟਣ ਦੀ ਜਿਹੜੀ ਸ਼ੁਰੂਆਤ ਹੈ, ਇਸ ਦਲ ਨੇ 10-15 ਸਾਲ ਦੇ ਰਾਜ ਦੇ ਵਿੱਚ ਅਸੀਂ ਦੇਖਿਆ ਕਿ ਅੰਨ੍ਹਾਧੁੰਦ ਕੀਤੀ ਹੈ। ਸੋ ਉਹਦਾ ਨਤੀਜਾ ਮੈਂ ਸਮਝਦਾ ਕਿ ਅੱਜ ਇਹ ਦਲ ਵੀ ਇਸ ਸਮੇਂ ਦੇ ਵਿੱਚ ਭੁਗਤ ਰਿਹਾ। ਸੋ ਮੈਂ ਬਹੁਤਾ ਕੁਛ ਇਹਦੇ ਤੇ ਅੱਜ ਨਹੀਂ ਕਹਿਣਾ ਚਾਹੁੰਦਾ। 6 ਜੂਨ ਤੋਂ ਬਾਅਦ ਫਿਰ ਜ਼ਰੂਰ ਜ਼ਰੂਰ ਆਪਣੀ ਗੱਲ ਕਰਾਂਗੇ। ਸੋ ਮੈਂ ਅੱਜ ਇਸ ਮੌਕੇ ਤੇ ਮੈਂ ਸਮਝਦਾ ਕਿ ਪੰਥ ਦੇ ਲਈ ਇੱਕ ਜਿਹੜੀ ਹੈ ਇਹ ਅੱਛੀ ਸ਼ੁਰੂਆਤ ਹੈ, ਜਿਹਨੇ ਇੱਕ ਸਾਨੂੰ ਜਿੱਥੇ ਇੱਕ ਉਹ ਦਿਨ ਨੇ ਜਿਹੜੇ ਦਿਲ ਨੂੰ ਟੁੰਬਦੇ ਨੇ, ਜਿਨ੍ਹਾਂ ਨੂੰ ਯਾਦ ਕਰਕੇ ਦਿਲ ਦੁਖਦਾ, ਤੇ ਉਹਦੇ ਲਈ ਇੱਕ ਠੰਡਾ ਬੁੱਲਾ ਵੀ ਇਹਨਾਂ ਦਿਨਾਂ ਦੇ ਵਿੱਚੋਂ ਜਿਹੜਾ ਪੰਥ ਖਾਲਸੇ ਨੂੰ ਮਿਲਿਆ। ਗੁਰੂ ਦਸਮ ਪਾਤਸ਼ਾਹ ਇਸ ਪੰਥ ਦੇ ਵਾਲੀ ਨੇ। ਸੋ ਉਮੀਦ ਹੈ ਕਿ ਆਉਣ ਵਾਲੇ ਸਮੇਂ ਵਿੱਚ ਸਤਿਗੁਰੂ ਕਿਰਪਾ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।